ਸਤਿ ਸ੍ਰੀ ਅਕਾਲ ਦੋਸਤੋ, ਜਿਹੜੇ ਲੋਕ YouTube 'ਤੇ ਵੀਡੀਓ ਪੋਸਟ ਕਰਦੇ ਨੇ ਨਾ, ਖਾਸ ਕਰਕੇ ਇੰਗਲੈਂਡ ਤੋਂ, ਤੇ ਉਹਨਾਂ ਨੂੰ ਇਹੋ ਉਮੀਦ ਹੁੰਦੀ ਵੀ ਲੋਕ ਚਲੋ ਉਹਨਾਂ ਦੀ ਜਿਹੜੀ ਵੀਡੀਓ ਪੋਸਟ ਕੀਤੀ ਪਸੰਦ ਕਰਨਗੇ, ਲਾਈਕ ਮਿਲਣਗੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਗੇ ਲੋਕ। ਲੇਕਿਨ ਜਿਹੜੇ ਲੋਕ ਅੱਜ ਕੱਲ੍ਹ ਵੀਡੀਓ ਦੇਖ ਰਹੇ ਵੇ ਨਾ, ਉਹ ਬੜੇ ਨਾਰਾਜ਼ ਹੈਗੇ ਵੇ। ਉਹ ਇਹੋ ਸੋਚਦੇ ਵੀ ਜਿਹੜੇ ਯੂਟਿਊਬਰ 'ਤੇ ਵੀਡੀਓ ਪੋਸਟ ਕਰਦੇ ਵੇ, ਇਹ ਗਲਤ ਸੂਚਨਾਵਾਂ ਦਿੰਦੇ ਵੇ, ਨੈਗੇਟਿਵ ਦੱਸਦੇ ਵੇ, ਕਹਿੰਦੇ ਜੀ ਇੰਗਲੈਂਡ ਦੇ ਹਾਲਾਤ ਬੜੇ ਖਰਾਬ ਏ, ਬੜੀ ਸਖਤੀ ਏ, ਕੰਮ ਕਾਰ ਨਹੀਂ ਮਿਲਦਾ ਇੱਥੇ, ਛਾਪੇ ਪੈ ਰਹੇ ਵੇ। ਉਹ ਇਸ ਕਰਕੇ ਵੀਡੀਓ ਨਹੀਂ ਦੇਖਦੇ। ਅਤੇ ਜਿਹੜੇ ਵੀਡੀਓ ਪੋਸਟ ਕਰਦੇ ਵੇ, ਉਹ ਆਪਣੀ ਥਾਂ ਬਿਲਕੁਲ ਸੱਚੇ ਵੇ। ਉਹ ਜੋ ਅੱਜ ਕੱਲ੍ਹ ਹਾਲਾਤ ਏ, ਉਹ ਦੱਸਦੇ ਲੋਕਾਂ ਨੂੰ ਵੀ ਇਹ ਹਾਲਾਤ ਹੈਗੇ ਜੇ, ਬਚ ਜਾਓ ਤੁਸੀਂ, ਪੈਸੇ ਨਾ ਖਰਾਬ ਕਰ ਦੇਣਾ ਕਿਤੇ ਏਜੰਟਾਂ ਦੇ ਮਗਰ ਲੱਗ ਕੇ। ਕਿਉਂਕਿ ਏਜੰਟਾਂ ਨੇ ਤਾਂ ਇਹੋ ਹੀ ਕਹਿਣਾ ਹੁੰਦਾ, ਚਲੇ ਜਾਓ, ਕੋਈ ਗੱਲ ਨਹੀਂ, ਬੜੀ ਕਮਾਈ ਏ, ਇੰਗਲੈਂਡ ਕੋਈ ਨਹੀਂ ਪੁੱਛਦਾ, ਇੱਕ ਵਾਰ ਤੁਸੀਂ ਚਲੇ ਗਏ ਤਾਂ ਪੌਂਡਾਂ 'ਚ ਖੇਡੋਗੇ। ਉਹਨਾਂ ਦੇ ਦੋਸਤੋ ਪੈਸੇ ਬਣਾਉਣੇ ਵੇ, ਆਪ ਨਹੀਂ ਬਾਹਰ ਆਉਂਦੇ ਉਹ, ਆਪ ਇੰਡੀਆ ਬੈਠੇ ਬਿਜ਼ਨਸ ਕਰਦੇ ਹੈ ਜਾਂ ਡੌਂਕੀ ਸ਼ੌਂਕੀ ਲਵਾ ਦੇਣਗੇ। ਜੇ ਇੰਨੀ ਕਮਾਈ ਜ਼ਿਆਦਾ ਇੰਗਲੈਂਡ ਦੀ, ਆਪ ਕਿਉਂ ਨਹੀਂ ਆਉਂਦੇ ਹੈਗੇ? ਅਤੇ ਭੋਲੇ ਭਾਲੇ ਲੋਕ ਉਹਨਾਂ ਦੇ ਚੱਕਰ 'ਚ ਫਸ ਜਾਂਦੇ ਵੇ, ਕੁਝ ਮਾਂ ਪਿਓ ਵੀ ਫਸ ਜਾਂਦੇ ਵੇ, ਚਲੋ ਜੀ ਬੱਚਾ ਸਾਡਾ ਜਾ ਕੇ ਇੱਕ ਵਾਰੀ ਬਾਹਰ ਸੈੱਟ ਹੋ ਗਿਆ, ਸਾਨੂੰ ਵੀ ਮੰਗਾ ਲਏਗਾ, ਸਾਡੀ ਟੌਰ ਬਣ ਜਾਏਗੀ ਰਿਸ਼ਤੇਦਾਰਾਂ ਵਿੱਚ। ਕੁਝ ਤਾਂ ਠੀਕ ਹੈ, ਰਿਸ਼ਤੇਦਾਰ ਤੁਹਾਨੂੰ ਨਹੀਂ ਮੰਗਵਾਉਣਾ ਚਾਹੁੰਦੇ, ਉਹ ਨਹੀਂ ਤੁਹਾਨੂੰ ਪੂਰੀ ਸੂਚਨਾਵਾਂ ਦਿੰਦੇ ਸਹੀ, ਲੇਕਿਨ ਦੋਸਤੋ ਅੱਜ ਕੱਲ੍ਹ ਦੀ ਗੂਗਲ 'ਤੇ ਹਰ ਤਰ੍ਹਾਂ ਦੀ ਨਿਊਜ਼ ਮਿਲਦੀ ਪਈ ਹੈ, BBC 'ਤੇ ਹਰ ਤਰ੍ਹਾਂ ਦੀ ਨਿਊਜ਼ ਬਾਹਰ ਬਾਹਰ ਹੈਗੀ ਹੈ, ਕੀ ਹਾਲਾਤ ਚੱਲ ਰਹੇ ਵੇ ਇੰਡੀਆ ਤੋਂ, ਇੰਡੀਆ ਤੋਂ ਬਾਹਰ ਕੀ ਹਾਲਾਤ ਹੈ, ਇੰਡੀਆ ਤੋਂ ਆਉਣ ਵਾਲਿਆਂ ਦਾ ਕੀ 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 ਹੇਰਾਫੇਰੀ ਹੋ ਰਹੀ ਹੈ, ਬਾਹਰ ਸਟੂਡੈਂਟਾਂ ਦਾ ਕੀ ਹਾਲ ਹੈ, ਕਿਵੇਂ ਖਰਚੇ ਪੂਰੇ ਕਰਦੇ ਵੇ, ਕੁੜੀਆਂ ਬਾਹਰ ਆ ਕੇ ਕੀ ਕਰ ਰਹੀਆਂ, ਕਿੰਨੀ ਕਿੰਨੀ ਬੇਈਮਾਨੀ ਹੋ ਰਹੀ ਹੈ। ਇਹ ਦੋਸਤੋ ਸਭ ਕੁਝ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਵੀਡੀਓ ਪੋਸਟ ਹੋ ਰਹੀਆਂ ਹੀ ਹੈ। ਬਾਕੀ ਫਿਰ ਵੀ ਤੁਸੀਂ ਦਿਮਾਗ ਆਪਣਾ ਵਰਤਣਾ ਹੈਗਾ, ਕਿਸੇ ਦੀਆਂ ਗੱਲਾਂ 'ਚ ਤੁਸੀਂ ਨਹੀਂ ਆਉਣਾ ਹੈਗਾ। ਜੋ ਸੱਚਾਈ ਹੈ ਉਹ ਤੁਹਾਨੂੰ ਇੱਥੇ ਆ ਕੇ ਪਤਾ ਲੱਗੇਗੀ। ਜਦੋਂ ਤੁਸੀਂ ਆ ਜਾਓਗੇ ਨਾ, ਫਿਰ ਤੁਸੀਂ ਲੋਕਾਂ ਨੂੰ ਸਮਝਾਉਣਾ ਕਰਨਾ ਵੀ ਇੰਗਲੈਂਡ ਨਾ ਆਵੋ, ਇੰਗਲੈਂਡ ਬੜੇ ਬੁਰੇ ਹਾਲ ਜੇ, ਇੰਗਲੈਂਡ ਵਿੱਚ ਇਸ ਵਕਤ ਜਿਹੜੀ ਸਿਚੁਏਸ਼ਨ ਚੱਲਣ ਡਈ ਇਹ ਚੰਗੀ ਨਹੀਂ ਹੈਗੀ, PR ਦੇ ਕੋਈ ਚਾਂਸ ਨਹੀਂ ਹੈਗੇ ਪੱਕੇ ਹੋਣ ਦੇ, ਲੋਕ ਇੱਥੋਂ ਯੂਰਪ ਜਾਈ ਜਾ ਰਹੇ ਵੇ, ਕੁਝ ਵਾਪਸ ਚਲੇ ਗਏ ਵੇ। ਜਿੰਨੇ ਪੈਸੇ ਤੁਸੀਂ ਲਗਾ ਕੇ ਆਉਂਦੇ, ਇੰਨੇ ਪੈਸੇ ਦੋਸਤੋ ਉੱਥੇ ਕਵਰ ਨਹੀਂ ਹੋਣੇ, ਇਹ ਬਿਲਕੁਲ ਸੱਚਾਈ ਜੇ। ਹਾਂ, ਕੁਝ ਲੋਕ ਜਾਣ ਕੇ ਵੀ ਵੀਡੀਓ ਪੋਸਟ ਕਰ ਦਿੰਦੇ ਵੇ, ਆ ਜਾਓ, ਆ ਜਾਓ ਇੰਗਲੈਂਡ 'ਚ ਕੋਈ ਗੱਲ ਨਹੀਂ, ਵੀਜ਼ਾ ਮਿਲ ਜਾਏਗਾ, ਇਹ ਵੀਜ਼ਾ ਨਹੀਂ ਤਾਂ ਦੂਜਾ ਵੀਜ਼ਾ ਮਿਲ ਜਾਏਗਾ, ਦੂਜਾ ਨਹੀਂ ਤਾਂ ਤੀਜਾ ਵੀਜ਼ਾ ਮਿਲ ਜਾਏਗਾ, ਕਿਉਂਕਿ ਉਹਨਾਂ ਪੈਸੇ ਬਣਾਉਣੇ ਹੁੰਦੇ ਵੇ। ਅਤੇ ਕਈ ਤੁਹਾਡੇ ਇਹੋ ਜਿਹੇ ਰਿਸ਼ਤੇਦਾਰ ਯਾਰ ਦੋਸਤ ਵੀ ਹੋਣਗੇ, ਉਹ ਵੀ ਇਹੋ ਸੋਚਦੇ ਉਹਨੂੰ ਫਸਾਓ, ਆਪ ਤੁਸੀਂ ਫਸੇ, ਸਾਡੇ ਤਾਂ ਪੈਸੇ ਖਰਾਬ ਹੋਏ ਵੇ, ਇਹਦੇ ਵੀ ਕਰੀਏ। ਬਾਕੀ ਦੋਸਤੋ ਅਸੀਂ ਇਹ ਨਹੀਂ ਕਹਿੰਦੇ ਤੁਸੀਂ ਆਓ ਜਾਂ ਨਾ ਆਓ, ਮਰਜ਼ੀ ਤੁਹਾਡੀ ਆਪਣੀ ਹੈ, ਲੇਕਿਨ ਜਿਹੜੀ ਸਿਚੁਏਸ਼ਨ ਹੈ ਨਾ ਉਹ ਇਸ ਵਕਤ ਖਰਾਬ ਹੈਗੀ ਹੈ, ਇੰਨੀ ਅੱਛੀ ਨਹੀਂ ਹੈਗੀ। ਵਕਤ ਬਾਰੇ ਕੁਛ ਨਹੀਂ ਪਤਾ ਕਿਹੜਾ ਮੁਲਕ ਅੱਗੇ ਨਿਕਲ ਜਾਣਾ, ਕਿਹੜਾ ਪਿੱਛੇ ਰਹਿ ਜਾਣਾ ਹੈਗਾ। ਹੁਣ ਪਿੱਛੇ ਜਰਮਨੀ 'ਚ ਬਹੁਤ ਲੋਕਾਂ ਦੀ ਡਿਮਾਂਡ ਸੀ, ਬਹੁਤ ਜ਼ਰੂਰਤ ਸੀ, ਜਰਮਨੀ 'ਚ ਪੰਗੇ ਪੈਣੇ ਸ਼ੁਰੂ ਹੋ ਗਏ ਵੇ, ਇਟਲੀ 'ਚ ਵੀ ਪੰਗੇ ਪੈਣੇ ਸ਼ੁਰੂ ਹੋ ਗਏ ਵੇ, ਸਪੇਨ 'ਚ ਵੀ ਜਨਤਾ ਬਹੁਤ ਪਹੁੰਚ ਗਈ ਹੈ। ਹਰ ਕੋਈ ਜਿਹੜਾ ਬੰਦਾ ਜਾਂਦਾ, ਜਾਂਦਾ ਤਾਂ ਪੱਕੇ ਹੋਣ ਦੇ ਚੱਕਰ 'ਚ ਹੀ ਨਾ, ਪੈਸੇ ਖਰਾਬ ਕਰਨ ਦੀ ਕੋਈ ਨਹੀਂ ਜਾਂਦਾ। ਲੇਕਿਨ ਜਦੋਂ ਫਿਰ ਪੈਰ ਨਹੀਂ ਲੱਗਦੇ ਨਾ ਬਾਹਰ, ਅਤੇ ਜਦੋਂ ਵਾਪਸ ਆ ਜਾਂਦੇ ਨਾ, ਫਿਰ ਮਾਂ ਪਿਓ ਨੂੰ ਝੂਠਾ ਕਰਦੇ ਵੇ।
ਕਹਿੰਦੇ ਚਲੋ ਅਸੀਂ ਤੇ ਬੱਚੇ ਹੈਗੇ ਸਾਂ, ਅਸੀਂ ਤੇ ਨਿਆਣੇ ਹੈਗੇ ਸਾਂ, ਨਵੀਂ ਨਵੀਂ ਪਲੱਸ 2 ਕੀਤੀ ਸੀ, ਸਾਨੂੰ ਤੇ ਬਾਹਰ ਬਾਰੇ ਪਤਾ ਨਹੀਂ ਸੀ ਹੈਗਾ। ਬਾਪੂ, ਤੁਹਾਨੂੰ ਤੇ ਪੂਰਾ ਪਤਾ ਸੀ ਨਾ, ਤੁਸੀਂ ਤੇ ਸਾਰੀ ਦੁਨੀਆ ਦੇਖੀ ਹੈ, ਪੁਰਾਣਾ ਤਜਰਬਾ ਤੁਹਾਨੂੰ, ਤੁਸੀਂ ਸਾਨੂੰ ਰੋਕ ਲੈਂਦੇ, ਸਾਡੇ ਪੈਸੇ ਬਚ ਜਾਂਦੇ। ਹੁਣ ਇੰਨੇ ਜਿਹੜੇ ਕਰਜ਼ੇ ਚੜ੍ਹ ਗਏ, ਕਿੱਥੋਂ ਲਾਵਾਂਗੇ? ਝੂਠ ਉਹਨਾਂ ਫਿਰ ਮਾਂ ਪਿਓ ਨੂੰ ਕਹਿਣਾ, ਝੂਠਾ ਕਰਨਾ ਯਾਨੀ ਕਿ। ਇਸ ਕਰਕੇ ਸਿਆਣਪ ਇਸ ਵਿੱਚ ਹੀ ਹੈ, ਸੋਚ ਸਮਝ ਕੇ ਰਿਸਕ ਲਓ, ਤੁਹਾਡੇ ਪੈਸੇ ਨਾ ਖਰਾਬ ਜਾਣ। ਅੱਗੋਂ ਦੋਸਤੋ, ਤੁਹਾਡੀ ਆਪਣੀ ਮਰਜ਼ੀ ਹੈ, ਆਉਣਾ ਤੇ ਬੇਸ਼ੱਕ ਆ ਕੇ ਰੌਣਕ ਮੇਲਾ ਵੇਖੋ ਜੇ ਤੁਹਾਨੂੰ ਵੀਜ਼ਾ ਮਿਲਦਾ ਹੈ। ਹਾਂ, ਏਜੰਟਾਂ ਮਗਰ ਲੱਗ ਕੇ ਵੀਜ਼ਾ ਨਾ ਲਵਾਉਣਾ, ਉਹਨਾਂ ਤੁਹਾਨੂੰ ਉਲਟਾ ਸਿੱਧਾ ਰਸਤਾ ਦੱਸ ਦੇਣਾ ਜੀ ਅਤੇ ਫਿਰ ਤੁਹਾਡੇ ਪੈਸੇ ਖਰਾਬ ਹੋਣੇ ਜੀ। ਤੁਸੀਂ ਖੁਦ ਵੀ ਵੀਜ਼ਾ ਲਗਵਾ ਸਕਦੇ ਹੋ, ਪੂਰੀ ਸਰਚ ਕਰ ਲਓ ਗੂਗਲ 'ਤੇ ਜਾ ਕੇ ਕਿਹੜੇ ਕਿਹੜੇ ਪੇਪਰਾਂ ਦੀ ਲੋੜ ਹੈਗੀ ਹੈ, ਕਿਹੜੇ ਕਿਹੜੇ ਪੇਪਰ ਤੁਹਾਨੂੰ ਚਾਹੀਦੇ ਵੇ, ਅਪਲਾਈ ਆਪ ਕਰੋ। ਜੇ ਵੱਧ ਤੋਂ ਵੱਧ ਨਹੀਂ ਵੀਜ਼ਾ ਮਿਲੇਗਾ ਤਾਂ ਵੀਜ਼ਾ ਫੀਸ ਹੀ ਜਾਏਗੀ ਨਾ, ਤੁਹਾਡੇ ਪੈਸੇ ਨਹੀਂ ਖਰਾਬ ਹੋਣਗੇ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਦਾ।